ਇਸ ਬੱਚੀ ਨੇ ਛੋਟੀ ਉਮਰ 'ਚ ਹੀ ਕਿਸ ਤਰੀਕੇ ਦੇ ਅਵਾਰਡ ਆਪਣੇ ਨਾਂ ਤੇ ਕਰਕੇ ਵੱਡਾ ਨਾਮ ਕਮਾਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਫਾਈਲ ਜੋ ਭਰੀ ਹੋਈ ਹੈ, ਜਿਹਦੇ ਵਿੱਚ ਇਸ ਨੂੰ ਇਨਾਮ ਅਤੇ ਜੋ ਮੈਡਲ, ਜੋ ਸਰਟੀਫਿਕੇਟ ਮਿਲੇ ਹਨ, ਜੋ ਅਵਾਰਡ ਮਿਲੇ ਹਨ, ਉਹ ਸਾਰੇ ਇਹਦੇ ਵਿੱਚ ਸ਼ਾਮਿਲ ਕਰਕੇ ਰੱਖੇ ਹੋਏ ਨੇ, ਸੰਜੋ ਕੇ ਰੱਖੇ ਹੋਏ ਨੇ ਇਸ ਦੇ ਪਰਿਵਾਰ। ਕਿੱਥੋਂ ਲੈ ਕੇ ਆਏ ਹੋ ਤੇ ਕਿਸ ਦੇ ਵੱਲੋਂ ਇਹ ਦਿੱਤਾ ਗਿਆ ਅਵਾਰਡ ਤੁਹਾਨੂੰ?
ਦੇਹਰਾਦੂਨ ਤੋਂ ਈਸ਼ਾ ਦਿਓਲ ਮੈਮ ਨੇ ਦਿੱਤਾ।
ਤੇ ਕਿਵੇਂ ਸੋਚ ਆਈ ਦਿਮਾਗ 'ਚ, ਕਿਵੇਂ ਚੁਣਿਆ ਇਸ ਲਾਈਨ ਨੂੰ, ਕਿਉਂਕਿ ਉਮਰ ਤੁਹਾਡੀ ਹਾਲੇ ਬਹੁਤ ਛੋਟੀ ਹੈ?
ਮੇਰੀ ਮਾਸੀ ਨੇ 2023 'ਚ ਮਿਸਿਸ ਇੰਡੀਅਨ ਦਾ ਅਵਾਰਡ ਜਿੱਤਿਆ ਸੀ ਅਤੇ ਮੈਂ ਵੀ ਦੇਖਿਆ ਸੀ ਉਹਨਾਂ ਕਿੱਦਾਂ ਸਾਰੇ ਉਹਨਾਂ ਲਈ ਤਾਲੀਆਂ ਵਜਾ ਰਹੇ ਆ। ਇਸ ਲਈ ਮੈਨੂੰ ਵੀ ਸ਼ੌਂਕ ਪਿਆ ਕਿ ਮੇਰੀ ਮਾਸੀ ਜਦੋਂ ਸਟੇਜ 'ਤੇ ਆਉਣ, ਮੈਂ ਵੀ ਇੱਦਾਂ ਸਟੇਜ 'ਤੇ ਆਉਣੀ, ਮੇਰੇ ਲਈ ਵੀ ਸਾਰੇ ਤਾਲੀਆਂ ਵਜਾਉਣ। ਮੈਂ 3 ਸਾਲ ਦੀ ਉਮਰ ਤੋਂ ਸ਼ੁਰੂ ਕੀਤਾ ਸੀ, ਬਟ 2023 'ਚ ਮੇਰੀ ਮਾਸੀ ਨੇ ਦੇਖਿਆ, ਮੇਰੇ ਵੀ ਇੱਛਾ ਜਾਗੀ ਫਿਰ।
ਹੋਰ ਫਿਰ ਅੱਗੇ ਕੀ ਸੋਚਿਆ ਹੋਇਆ, ਫਿਊਚਰ 'ਚ ਕਿਸ ਤਰੀਕੇ ਦਾ ਪਲਾਨ ਹੈਗਾ?
ਫਿਊਚਰ 'ਚ ਕੁਛ ਨਹੀਂ, ਫਿਊਚਰ 'ਚ ਮਾਡਲ ਬਣਨ ਦਾ ਬਟ ਸੋਚਿਆ।
ਠੀਕ ਹੈ। ਜਦੋਂ ਸਟੇਜ ਤੇ ਚੜ੍ਹੇ ਸੀ ਪਹਿਲੀ ਵਾਰੀ ਤੁਸੀਂ ਇਸ ਚੀਜ਼ ਨੂੰ ਲੈ ਕੇ, ਜਾਂ ਤੁਹਾਨੂੰ ਜਦੋਂ ਪਹਿਲਾ ਅਵਾਰਡ ਮਿਲਿਆ ਸੀ, ਉਦੋਂ ਕੀ ਮਹਿਸੂਸ ਹੋਇਆ ਸੀ? ਘਬਰਾਹਟ ਹੋਈ ਸੀ, ਖੁਸ਼ੀ ਹੋਈ ਸੀ ਸਟੇਜ ਤੇ ਚੜ੍ਹਨ ਲੱਗਿਆ?
ਮੈਂ ਬਹੁਤ ਰੋਈ ਸੀ।
ਉਹ ਕਿਉਂ?
ਮੈਨੂੰ ਡਰ ਲੱਗਦਾ।
ਕਿਸ ਗੱਲ ਤੋਂ?
ਮੈਂ ਪਹਿਲੀ ਵਾਰ ਸਟੇਜ 'ਤੇ ਚੜ੍ਹੀ ਸੀ।
ਅੱਛਾ, ਤੇ ਫਿਰ ਉਸ ਵੇਲੇ ਕਿਹਨੇ ਹੌਸਲਾ ਦਿੱਤਾ?
ਮੰਮਾ ਨੇ।
ਠੀਕ ਹੈ। ਪੰਜਾਬ ਦੀ ਇੱਕ ਛੋਟੀ ਬੱਚੀ, ਜਾਂ ਕਹਿ ਲਈਏ ਤੇ ਪੰਜਾਬ ਦੀ ਇੱਕ ਛੋਟੀ ਧੀ ਨੇ ਇਸ ਵੇਲੇ ਪੰਜਾਬ ਤੇ ਪੰਜਾਬੀਆਂ ਦਾ ਨਾਮ ਰੋਸ਼ਨ ਕਰਨ 'ਚ ਕੋਈ ਕਸਰ ਬਾਕੀ ਨਹੀਂ ਛੱਡੀ। ਇਸ ਧੀ ਨਾਲ ਵੀ ਤੁਹਾਨੂੰ ਮਿਲਾਵਾਂਗੇ, ਪਰ ਉਸ ਤੋਂ ਪਹਿਲਾਂ ਇਹਦੀਆਂ ਉਪਲਬਧੀਆਂ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਤੇ ਗਿਣਾ ਵੀ ਦਿੰਦੇ ਹਾਂ। ਇਸ ਧੀ ਨੇ ਛੋਟੀ ਉਮਰ ਦੇ ਵਿੱਚ ਹੀ ਫੈਸ਼ਨ ਦੇ ਦੌਰ 'ਚ ਤੇ ਫੈਸ਼ਨ ਦੀ ਲਾਈਨ 'ਚ ਹੀ ਵੱਡੀਆਂ ਉਪਲਬਧੀਆਂ ਹਾਸਲ ਕੀਤੀਆਂ ਨੇ। ਵੱਡੀਆਂ ਉਪਲਬਧੀਆਂ ਮੈਂ ਤਾਂ ਕਹਿ ਰਿਹਾ ਕਿ ਹੁਣ ਬੀਤੀ 28 ਜੂਨ ਨੂੰ ਦੇਹਰਾਦੂਨ ਦੇ ਵਿੱਚ ਇੱਕ ਸਮਾਰੋਹ ਹੋਇਆ, ਜਿਸ ਦੇ ਵਿੱਚ ਇਸ ਬੱਚੀ ਨੂੰ, ਇਸ ਧੀ ਨੂੰ ਐਕਸੀਲੈਂਸ ਅਵਾਰਡ 2025 ਨਾਲ ਨਵਾਜਿਆ ਗਿਆ ਹੈ। ਨਵਾਜਿਆ ਗਿਆ ਹੈ ਫਿਲਮ ਸਟਾਰ ਕਹਿ ਲਿਆ ਜਾਵੇ, ਬਾਲੀਵੁੱਡ ਸਿਨੇ ਸਟਾਰ ਕਹਿ ਲਿਆ ਜਾਵੇ, ਈਸ਼ਾ ਦਿਓਲ ਦੇ ਵੱਲੋਂ। ਤਸਵੀਰ ਤੁਸੀਂ ਮੇਰੇ ਹੱਥ 'ਚ ਦੇਖ ਲਓ ਕਿ ਇਹ ਬੱਚੀ ਤਸਵੀਰ 'ਚ ਦਿਖਾਈ ਦੇ ਰਹੀ ਹੈ ਈਸ਼ਾ ਦਿਓਲ ਦੇ ਨਾਲ, ਤੇ ਇਸ ਨੂੰ ਸਨਮਾਨਿਤ ਕੀਤਾ ਗਿਆ ਹੈ ਇਹ ਅਵਾਰਡ ਦੇ ਨਾਲ ਨਵਾਜ ਕੇ। ਅਵਾਰਡ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਮੇਰੇ ਹੱਥ 'ਚ ਉਹ ਅਵਾਰਡ ਹੈ ਜਿਹਦਾ ਸਾਫ਼ ਤੌਰ 'ਤੇ ਲਿਖਿਆ ਹੋਇਆ ਦਾ ਐਕਸੀਲੈਂਸੀ ਆਈਕੋਨਿਕ ਅਵਾਰਡਸ, ਜੋ ਕਿ ਇਸ ਬੱਚੀ ਨੂੰ ਦਿੱਤਾ ਗਿਆ ਹੈ। ਕਾਹਦੇ ਵਾਸਤੇ ਦਿੱਤਾ ਗਿਆ ਹੈ? ਦਿੱਤਾ ਗਿਆ ਹੈ for iconic achievement and contribution in the area of fashion and style, ਯਾਨੀ ਕਿ ਫੈਸ਼ਨ ਤੇ ਸਟਾਈਲ ਦੇ ਮੈਦਾਨ ਦੇ ਵਿੱਚ ਇਸ ਬੱਚੀ ਨੇ ਛੋਟੀ ਉਮਰ ਤੋਂ ਹੀ ਮੱਲਾਂ ਮਾਰ ਲਈਆਂ ਤੇ ਅੱਜ ਇਹ ਅਵਾਰਡ ਪ੍ਰਾਪਤ ਕੀਤਾ ਹੈ। ਕੇਵਲ ਇਹੀ ਅਵਾਰਡ ਨਹੀਂ, ਤੁਹਾਨੂੰ ਹੋਰ ਵੀ ਦਿਖਾ ਦਿਆਂ ਕਿ ਇਸ ਬੱਚੀ ਨੇ ਛੋਟੀ ਉਮਰ 'ਚ ਹੀ ਕਿਸ ਤਰੀਕੇ ਦੇ ਅਵਾਰਡ ਆਪਣੇ ਨਾਂ 'ਤੇ ਕਰਕੇ ਵੱਡਾ ਨਾਮ ਕਮਾਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਫਾਈਲ ਜੋ ਭਰੀ ਹੋਈ ਹੈ, ਜਿਹਦੇ ਵਿੱਚ ਇਸ ਨੂੰ ਇਨਾਮ ਅਤੇ ਜੋ ਮੈਡਲ, ਜੋ ਸਰਟੀਫਿਕੇਟ ਮਿਲੇ ਹਨ, ਜੋ ਅਵਾਰਡ ਮਿਲੇ ਹਨ, ਉਹ ਸਾਰੇ ਇਹਦੇ ਵਿੱਚ ਸ਼ਾਮਿਲ ਕਰਕੇ ਰੱਖੇ ਹੋਏ ਨੇ, ਸੰਜੋ ਕੇ ਰੱਖੇ ਹੋਏ ਨੇ ਇਸ ਦੇ ਪਰਿਵਾਰ ਦੇ ਵੱਲੋਂ। ਹੁਣ ਤੁਹਾਨੂੰ ਮਿਲਾ ਦਿੰਦੇ ਹਾਂ ਉਸ ਬੱਚੀ ਦੇ ਨਾਲ ਵੀ ਜਿਸ ਦਾ ਨਾਮ ਹੈ ਮੋਲੀ ਚੀਮਾ। ਸਾਡੇ ਨਾਲ ਇੱਥੇ ਮੌਜੂਦ ਹੈ, ਗੱਲਬਾਤ ਵੀ ਕਰਾਂਗੇ ਸ਼ੁਰੂਆਤ ਦੇ ਤੌਰ 'ਤੇ। ਪਰ ਤੁਸੀਂ ਇਹਦੀ ਉਮਰ ਦੇਖ ਲਓ, ਪਰ ਇਹਦੀ ਉਮਰ 'ਤੇ ਨਾ ਜਾਇਓ। ਮੱਲਾਂ ਇਸ ਬੱਚੀ ਨੇ ਇਹ ਛੋਟੀ ਉਮਰ 'ਚ ਵੱਡੀਆਂ ਮਾਰਨੀਆਂ ਸ਼ੁਰੂ ਕੀਤੀਆਂ ਨੇ। ਗੱਲਬਾਤ ਦੀ ਸ਼ੁਰੂਆਤ ਕਰਾਂਗੇ ਇਸ ਬੱਚੀ ਤੋਂ ਹੀ। ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੋਲੀ ਚੀਮਾ ਜੀ, ਫਿਰ ਇੱਕ ਵਾਰੀ ਤੁਹਾਨੂੰ ਮੁਬਾਰਕਬਾਦ ਹੈ ਅਵਾਰਡ ਜਿੱਤਣ ਦੀ।
Thank you.
ਕਿੱਥੋਂ ਲੈ ਕੇ ਆਏ ਹੋ ਤੇ ਕਿਸ ਦੇ ਵੱਲੋਂ ਇਹ ਦਿੱਤਾ ਗਿਆ ਅਵਾਰਡ ਤੁਹਾਨੂੰ?
ਦੇਹਰਾਦੂਨ ਤੋਂ ਈਸ਼ਾ ਦਿਓਲ ਮੈਮ ਨੇ ਦਿੱਤਾ।
ਤੇ ਮੈਂ ਤੁਹਾਡੀ ਉਹ ਵੀਡੀਓ ਦੇਖੀ ਹੈ, ਈਸ਼ਾ ਦਿਓਲ ਮੈਮ ਜਦੋਂ ਤੁਹਾਨੂੰ ਇਹ ਅਵਾਰਡ ਦੇ ਰਹੇ ਸੀ ਤੇ ਉਹਨਾਂ ਨੇ ਕੋਈ ਗੱਲ ਤੁਹਾਨੂੰ ਤੁਹਾਡੇ ਕੰਨ 'ਚ ਕਹੀ ਸੀ, ਕੀ ਕਿਹਾ ਸੀ?
ਮੈਂ ਉਹਨਾਂ ਨੂੰ ਗਿਫਟ ਦਿੱਤਾ ਸੀ। ਮੈਂ ਕਿਹਾ, ਮੈਮ ਓਪਨ ਕਰ ਲਓ। ਉਹ ਕਹਿੰਦੇ, ਘਰ ਜਾ ਕੇ ਕਰ ਲੂੰਗੀ ਬੇਟਾ।
ਤੇ ਇਹ ਮੌਲੀ, ਜਿੱਦਾਂ ਇਹ ਫੈਸ਼ਨ ਦਾ ਤੇ ਸਟਾਈਲ ਦੀ ਜਿਹੜੀ ਤੁਸੀਂ ਲਾਈਨ ਚੁਣੀ ਹੈ, ਫੈਸ਼ਨ ਦੀ ਤੇ ਸਟਾਈਲ ਦੀ, ਇਹ ਕਿਵੇਂ ਸੋਚ ਆਈ ਦਿਮਾਗ 'ਚ, ਕਿਵੇਂ ਚੁਣਿਆ ਇਸ ਲਾਈਨ ਨੂੰ, ਕਿਉਂਕਿ ਉਮਰ ਤੁਹਾਡੀ ਹਾਲੇ ਬਹੁਤ ਛੋਟੀ ਹੈ?
ਮੇਰੀ ਮਾਸੀ ਨੇ 2023 'ਚ ਮਿਸਿਸ ਇੰਡੀਅਨ ਦਾ ਅਵਾਰਡ ਜਿੱਤਿਆ ਸੀ ਅਤੇ ਮੈਂ ਵੀ ਦੇਖਿਆ ਸੀ ਉਹਨਾਂ ਕਿੱਦਾਂ ਸਾਰੇ ਉਹਨਾਂ ਲਈ ਤਾਲੀਆਂ ਵਜਾ ਰਹੇ ਆ। ਇਸ ਲਈ ਮੈਨੂੰ ਵੀ ਸ਼ੌਂਕ ਪਿਆ ਕਿ ਮੇਰੀ ਮਾਸੀ ਜਦੋਂ ਸਟੇਜ 'ਤੇ ਆਉਣ, ਮੈਂ ਵੀ ਇੱਦਾਂ ਸਟੇਜ 'ਤੇ ਆਉਣ, ਮੇਰੇ ਲਈ ਵੀ ਸਾਰੇ ਤਾਲੀਆਂ ਵਜਾਉਣ।
ਕਿੰਨੀ ਉਮਰ ਹੋ ਗਈ ਇਸ ਵੇਲੇ?
10 ਸਾਲ, 11ਵਾਂ ਲੱਗਣ ਵਾਲਾ।
ਅੱਛਾ, 10 ਸਾਲ ਹੋ ਗਈ ਉਮਰ। ਇਹਦਾ ਮਤਲਬ ਕਿ 9 ਤੋਂ 10, 10 ਹੋਣ ਲੱਗੀ ਤੇ 8 ਸਾਲ ਦੀ ਉਮਰ 'ਚ ਤੁਸੀਂ ਇਹ ਸੋਚ ਲਿਆ ਹਨਾ ਕਿ ਇਸ ਤਰੀਕੇ ਦੀ ਜਿਹੜੀਆਂ ਇਹ ਕਲੈਪਿੰਗਸ ਮਾਸੀ ਵਾਸਤੇ ਵੱਜਦੀਆਂ ਪਈਆਂ ਨੇ, ਕਿਸੇ ਦਿਨ ਮੇਰੇ ਵਾਸਤੇ ਵੱਜਣ, ਹਨਾ?
ਹਾਂਜੀ।
ਉਸ ਤੋਂ ਬਾਅਦ ਫਿਰ ਸ਼ੁਰੂਆਤ ਕਿੱਦਾਂ ਹੋਈ ਸਾਰੀ ਇਸ ਲਾਈਨ ਦੇ ਵਿੱਚ ਤੁਹਾਡੇ ਵੱਲੋਂ?
ਮੈਂ 3 ਸਾਲ ਦੀ ਉਮਰ ਤੋਂ ਸ਼ੁਰੂ ਕੀਤਾ ਸੀ, ਬਟ 2023 'ਚ ਮੇਰੀ ਮਾਸੀ ਨੇ ਦੇਖਿਆ, ਮੇਰੇ ਵੀ ਇੱਛਾ ਜਾਗੀ ਫਿਰ।
ਠੀਕ ਹੈ। ਤੇ ਕਿੰਨੀ ਕੁ ਮਿਹਨਤ ਕੀਤੀ ਤੇ ਕਿਸ ਤਰੀਕੇ ਨਾਲ ਚੁਣਿਆ ਇਸ ਨੂੰ ਫਿਰ ਸਾਰਾ?
ਬਹੁਤ ਜ਼ਿਆਦਾ ਮਿਹਨਤ।
ਤੇ ਸਾਥ ਕਿਹਦਾ ਰਿਹਾ ਪਰਿਵਾਰ?
ਸਾਰਿਆਂ ਦਾ।
ਸਭ ਤੋਂ ਵੱਧ ਸਾਥ ਕਿਹਦਾ ਰਿਹਾ?
ਮੰਮਾ।
ਤੇ ਜਦੋਂ ਇਸ ਲਾਈਨ ਨੂੰ ਚੁਣਿਆ ਤੇ ਪਰਿਵਾਰ ਦੇ ਵਿੱਚੋਂ ਕਿਸੇ ਨੇ ਕਿਹਾ ਨਹੀਂ ਕਿ ਕਿਸ ਕਿਸ ਪਾਸੇ ਜਾ ਰਹੀਆਂ ਹਾਲੇ?
ਨਹੀਂ।
ਤੇ ਪੜ੍ਹਾਈ ਦੇ ਨਾਲ ਨਾਲ ਇਹ ਸਾਰਾ ਕਿੱਦਾਂ ਮੈਨੇਜ ਕਰਦੇ ਹੋ? ਕਿਉਂਕਿ ਤੁਸੀਂ ਹਾਲੇ ਪੜ੍ਹਦੇ ਪਏ ਹੋ, ਹਨਾ, ਪੜ੍ਹਾਈ ਵੀ ਕਰਨੀ ਜ਼ਰੂਰੀ ਹੈ, ਪੜ੍ਹਾਈ ਦੇ ਨਾਲ ਨਾਲ ਇਸ ਪਾਸੇ ਵੀ ਮਿਹਨਤ ਕਰਨੀ, ਟਾਈਮ ਦੀ ਮੈਨੇਜਮੈਂਟ ਕਿੱਦਾਂ ਕਰਦੇ ਹੋ ਸਰ?
ਪਹਿਲੇ ਸਕੂਲ ਜਾ ਕੇ ਪੜ੍ਹ ਲੈਂਦੀ, ਫਿਰ ਟਿਊਸ਼ਨ ਪੜ੍ਹ ਲੈਂਦੀ।
ਤੇ ਜਦੋਂ ਇਸ ਅਵਾਰਡ ਵਾਸਤੇ ਤੁਹਾਨੂੰ ਮੈਸੇਜ ਆਇਆ, ਉਦੋਂ ਫਿਰ ਕਿੰਨੀ ਕੁ ਖੁਸ਼ੀ ਹੋਈ ਮੌਲੀ?
ਵਧੀਆ।
ਜਦੋਂ ਉੱਥੇ ਗਏ, ਫਿਰ ਉੱਥੇ ਕਿਸ ਤਰ੍ਹਾਂ ਦੇ ਲੋਕ ਤੁਹਾਨੂੰ ਮਿਲੇ? ਉੱਥੇ ਕਿਹਨੂੰ ਕਿਹਨੂੰ ਤੁਸੀਂ ਉੱਥੇ ਮਿਲੇ ਹੋ? ਕੀ ਕੁਝ ਉੱਥੋਂ ਸਿੱਖ ਕੇ ਆਏ ਹੋ?
ਮੇਰੀ ਏਜ ਦੇ ਤਾਂ ਨਹੀਂ ਸੀ, ਮੇਰੀ ਏਜ ਤੋਂ ਬਹੁਤ ਵੱਡੇ ਸੀ।
ਅੱਛਾ, ਕਿੰਨੇ ਕਿੰਨੇ ਲੋਕ ਸਨ ਉੱਥੇ ਇਸ ਅਵਾਰਡ ਨੂੰ ਲੈਣ ਵਾਸਤੇ ਉੱਥੇ ਪਹੁੰਚੇ ਹੋਏ?
100, 200।
ਉਹਨਾਂ 200 ਦੇ ਵਿੱਚ ਤੁਸੀਂ ਇਕੱਲੇ ਇੱਕ 10 ਸਾਲ ਦੀ, 11 ਸਾਲ ਦੀ ਉਮਰ ਦੇ?
ਹੂੰ।
ਤੇ ਜਦੋਂ ਉੱਥੇ ਫਿਰ ਸਟੇਜ ਤੇ ਜਾ ਕੇ ਇਹ ਅਵਾਰਡ ਲਿੱਤਾ, ਉਦੋਂ ਫਿਰ ਕਿੰਨੀ ਕੁ ਖੁਸ਼ੀ ਹੋਈ?
ਬਹੁਤ ਜ਼ਿਆਦਾ।
ਪਹਿਲੀ ਵਾਰੀ ਦੇਖਿਆ ਈਸ਼ਾ ਦਿਓਲ ਨੂੰ?
ਹਾਂਜੀ।
ਤੇ ਹੋਰ ਫਿਰ ਅੱਗੇ ਕੀ ਸੋਚਿਆ ਹੋਇਆ ਫਿਊਚਰ 'ਚ, ਕਿਸ ਤਰੀਕੇ ਦਾ ਪਲਾਨ ਹੈਗਾ?
ਫਿਊਚਰ 'ਚ ਕੁਛ ਨਹੀਂ, ਫਿਊਚਰ 'ਚ ਮਾਡਲ ਬਣਨ ਦਾ ਬਟ ਸੋਚਿਆ।
ਠੀਕ ਹੈ, ਤੇ ਮਾਡਲ ਬਣਨ ਦਾ ਸੋਚਿਆ, ਤੇ ਫਿਰ ਤੁਸੀਂ ਆਪਣਾ ਫਿਰ ਕਿਹਨੂੰ ਮੰਨਦੇ ਹੋ ਆਈਕੋਨ, ਕਿਹਨੂੰ ਮੰਨਦੇ ਹੋ ਆਪਣਾ, ਕਿਹਦੇ ਕਿਹਦੇ ਵੱਲ ਦੇਖ ਕੇ ਕਿਸ ਤਰੀਕੇ ਦਾ ਤੁਸੀਂ ਚਾਹੁੰਦੇ ਹੋ ਕਿ ਮੈਂ ਵੀ ਇਸ ਤਰੀਕੇ ਦੀ ਮਾਡਲ ਬਣਨਾ ਚਾਹੁੰਦੀ ਹਾਂ?
ਲੀਸਾ।
ਤੇ ਉਹਨਾਂ ਦੀਆਂ ਦੇਖਦੇ ਹੋ ਵੀਡੀਓ ਵਗੈਰਾ ਜਾਂ ਉਹਨਾਂ ਦੀਆਂ ਫੋਟੋਸ ਵਗੈਰਾ?
ਉਹ ਬਲੈਕ ਪਿੰਕ ਮੈਂਬਰ, ਹਾਂਜੀ।
ਤੇ ਕੀ ਕੁਛ ਸਿੱਖਦੇ ਹੋ ਫਿਰ ਉਹਨਾਂ ਤੋਂ, ਕਿਸ ਤਰੀਕੇ ਦਾ ਬਣਨਾ ਚਾਹੁੰਦੇ ਹੋ ਉਹਨਾਂ ਨੂੰ?
ਲੀਸਾ ਡਾਂਸ ਬਹੁਤ ਵਧੀਆ ਕਰਦੀ।
ਅੱਛਾ, ਡਾਂਸ ਜ਼ਿਆਦਾ ਪਸੰਦ ਹੈ?
ਹਾਂਜੀ।
ਤੇ ਸਕੂਲ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ, ਜਿਹੜੇ ਸਕੂਲ 'ਚ ਪੜ੍ਹਦੇ ਹੋ, ਉੱਥੇ ਕਿਹਦਾ ਕਿਹਦਾ ਸਕੂਲ ਦੇ ਵਿੱਚ ਟੀਚਰਸ ਦਾ ਜਾਂ ਸਕੂਲ ਦੀ ਮੈਨੇਜਮੈਂਟ ਦੇ ਵਿੱਚੋਂ ਕਿਹਦਾ ਸਭ ਤੋਂ ਵੱਧ ਸਾਥ ਮਿਲਦਾ ਤੁਹਾਨੂੰ?
ਮੈਮ ਤੇ ਫਰੈਂਡਸ।
ਠੀਕ ਹੈ। ਤੇ ਜਦੋਂ ਸਟੇਜ 'ਤੇ ਚੜ੍ਹੇ ਸੀ ਪਹਿਲੀ ਵਾਰੀ ਤੁਸੀਂ ਇਸ ਚੀਜ਼ ਨੂੰ ਲੈ ਕੇ, ਜਾਂ ਤੁਹਾਨੂੰ ਜਦੋਂ ਪਹਿਲਾ ਅਵਾਰਡ ਮਿਲਿਆ ਸੀ, ਉਦੋਂ ਕੀ ਮਹਿਸੂਸ ਹੋਇਆ ਸੀ? ਘਬਰਾਹਟ ਹੋਈ ਸੀ, ਖੁਸ਼ੀ ਹੋਈ ਸੀ ਸਟੇਜ 'ਤੇ ਚੜ੍ਹਨ ਲੱਗਿਆ?
ਮੈਂ ਬਹੁਤ ਰੋਈ ਸੀ।
ਉਹ ਕਿਉਂ?
ਮੈਨੂੰ ਡਰ ਲੱਗਦਾ।
ਕਿਸ ਗੱਲ ਤੋਂ?
ਮੈਂ ਪਹਿਲੀ ਵਾਰ ਸਟੇਜ 'ਤੇ ਚੜ੍ਹੀ ਸੀ।
ਅੱਛਾ, ਤੇ ਫਿਰ ਉਸ ਵੇਲੇ ਕਿਹਨੇ ਹੌਸਲਾ ਦਿੱਤਾ?
ਮੰਮਾ ਨੇ।
ਠੀਕ ਹੈ। ਤੇ ਇਹ ਜਦੋਂ ਤੁਸੀਂ ਗਏ ਹੋ, ਫਿਰ ਦੇਹਰਾਦੂਨ ਗਏ ਹੋ, ਹਨਾ, ਕਿੰਨੇ ਦਿਨ ਲੱਗ ਗਏ ਉੱਥੇ ਫਿਰ ਤੁਹਾਨੂੰ ਇਸ ਸਾਰੇ ਪ੍ਰੋਗਰਾਮ 'ਚ?
ਜੀ, ਇੱਕ ਦਿਨ।
ਅੱਛਾ, ਇੱਕ ਦਿਨ 'ਚ।
26 ਤਰੀਕ ਨੂੰ ਗਏ, 27 ਨੂੰ ਉੱਥੇ ਗੰਗਾ ਇਸ਼ਨਾਨ ਕਰਕੇ ਉੱਥੋਂ ਹੀ ਦੇਹਰਾਦੂਨ ਵਾਸਤੇ ਚਲੇ ਗਏ। ਫਿਰ ਉੱਥੇ ਹੋਟਲ ਲੈ ਕੇ ਰੁਕੇ, ਬਸ ਫਿਰ ਉਸ ਤੋਂ ਬਾਅਦ ਸਿੱਧਾ ਹੀ ਘਰੇ।
ਠੀਕ ਹੈ। ਤੇ ਖੁਸ਼ੀ ਹੋਈ ਮਨ 'ਚ ਜਦੋਂ ਸੁਣਿਆ ਕਿ ਈਸ਼ਾ ਦਿਓਲ ਮੈਮ ਵੱਲੋਂ ਤੁਹਾਨੂੰ ਅਵਾਰਡ ਦਿੱਤਾ ਜਾਣਾ?
ਹਾਂਜੀ।
ਠੀਕ ਹੈ। ਉਸ ਤੋਂ ਬਾਅਦ ਅਵਾਰਡ ਲੈਣ ਤੋਂ ਬਾਅਦ ਵੀ ਉਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ, ਉਹਨਾਂ ਨੂੰ ਮਿਲੇ ਕਿ ਜਾਂ ਉਦੋਂ ਬਸ ਸਟੇਜ 'ਤੇ ਹੀ?
ਸਟੇਜ 'ਤੇ ਹੀ।
ਠੀਕ ਹੈ। ਤੇ ਕੋਈ ਫਿਲਮ ਦੇ ਵਿੱਚ ਕੰਮ ਕਰਨ ਦੀ ਤਮੰਨਾ ਹੈਗੀ ਜਾਂ ਕਿਤੇ ਸੀਰੀਅਲ 'ਚ ਕੋਈ ਤਮੰਨਾ ਹੈਗੀ ਕੰਮ ਕਰਨ ਦੀ?
ਹੈਗੀ।
ਤੇ ਆਫਰ ਆਈ ਕਦੀ ਹੁਣ ਤੱਕ ਇਸ ਵੱਲੋਂ?
ਆਈ, ਕੀਤੀ।
ਕਿਹਦੇ ਵੱਲੋਂ?
ਹਾਂ, ਸ਼ੋਰਟ ਮੂਵੀ ਵੀ ਕੀਤੀ।
ਕਿਹੜੀ?
ਗਾਣੇ ਦੀ ਵੀ ਕੀਤੀ ਹੈ। ਕਿਹੜੀ?
ਅੱਛਾ, ਗਾਣੇ 'ਚ ਵੀ ਕੰਮ ਕੀਤਾ, ਸ਼ੋਰਟ ਮੂਵੀ 'ਚ ਵੀ ਕੰਮ ਕੀਤਾ।
ਹਾਂਜੀ।
ਤੇ ਹੋਰ ਫਿਰ ਅੱਗੇ ਹੁਣ ਕਿ ਕੋਈ ਆਫਰ ਆਈ ਹੋਵੇ ਤੁਹਾਨੂੰ ਹੁਣ ਵੀ ਕਿਸੇ ਫਿਲਮ ਦੀ ਜਾਂ ਕਿਸੇ ਸੀਰੀਅਲ ਦੀ?
ਨਹੀਂ, ਹਜੇ ਤਾਂ ਨਹੀਂ ਆਈ। ਹਜੇ ਆਹ ਅਵਾਰਡ ਕਰਕੇ ਮੈਂ ਥੱਕੀ ਹੋਈ।
ਠੀਕ ਹੈ। ਤੇ ਜਦੋਂ ਕਿਤੇ ਜਾਂਦੇ ਹੋ ਫਿਰ ਫੈਸ਼ਨ ਸ਼ੋਅ 'ਚ ਜਾਂ ਕਿਤੇ ਕੰਪੀਟੀਸ਼ਨ ਕਰਨ ਜਾਂ ਫਿਰ ਇਸ ਤਰ੍ਹਾਂ ਅਵਾਰਡ ਲੈਣ, ਉਦੋਂ ਵੀ ਕਾਫੀ ਮਿਹਨਤ ਲੱਗਦੀ ਹੋਣੀ ਹੈ ਸੱਜਣ ਸਵਰਨ 'ਚ, ਮੇਕਅਪ ਕਰਨ 'ਚ ਜਾਂ ਉੱਥੇ ਸਾਰਾ ਕੁਝ ਕਰਨ 'ਚ?
ਹਾਂਜੀ। ਨਹੀਂ, ਮਿਹਨਤ ਲੱਗਦੀ ਆ।
ਤੇ ਮੇਕਅਪ ਵਗੈਰਾ ਫਿਰ ਕੌਣ ਕਰਦਾ?
ਮੰਮਾ।
ਅੱਛਾ, ਮੰਮਾ ਕਰਦੇ ਸਾਰਾ ਮੇਕਅਪ?
ਹਾਂਜੀ।
ਠੀਕ ਹੈ। ਇਹ ਮੋਲੀ ਚੀਮਾ, ਉਮਰ ਬੇਸ਼ੱਕ ਛੋਟੀ ਹੈ ਪਰ ਪੁਲਾਂਘਾਂ ਜਿਹੜੀਆਂ ਨੇ ਉਹ ਵੱਡੀਆਂ ਪੱਟ ਰਹੀ ਹੈ। ਤਾਂ ਇਹ ਸਾਰੇ ਅਵਾਰਡ ਜਿਹੜੇ ਤੁਹਾਨੂੰ ਦਿਖਾਏ, ਇਸ ਬੱਚੀ ਵੱਲੋਂ ਇਸ 10 ਸਾਲ ਦੀ ਉਮਰ 'ਚ ਹੀ ਜਿੱਤੇ ਗਏ ਨੇ। ਤਾਂ ਹੁਣ ਇਹ ਤਾਜ਼ਾ ਅਵਾਰਡ ਜੋ ਲੈ ਕੇ ਆਈ ਹੈ, ਇਹ ਵੀ ਦੇਹਰਾਦੂਨ ਜਾ ਕੇ ਉੱਥੋਂ ਈਸ਼ਾ ਦਿਓਲ ਸਿਨੇ ਸਟਾਰ ਜੋ ਨੇ, ਉਹਨਾਂ ਦੇ ਹੱਥੋਂ ਇਸ ਨੂੰ ਇਹ ਅਵਾਰਡ ਉੱਥੇ ਮਿਲਿਆ ਹੈ। ਛੋਟੀ ਉਮਰ 'ਚ ਵੱਡੀਆਂ ਪੁਲਾਂਘਾਂ ਪੁੱਟ ਰਹੀ ਹੈ। ਇਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਕਿਵੇਂ ਸੋਚਿਆ? ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਲੜਕੀਆਂ ਨੂੰ ਲੋਕ ਇਹੀ ਚਾਹੁੰਦੇ ਆ ਕਿ ਆਪਣੀਆਂ ਅੱਖਾਂ ਦੇ ਸਾਹਮਣੇ ਰੱਖੀਏ, ਘਰ ਦੇ ਅੰਦਰ ਬੰਦ ਕਰਕੇ ਰੱਖੀਏ, ਸਕੂਲ ਜਾਵੇ, ਸਕੂਲ ਤੋਂ ਘਰ ਆ ਜਾਵੇ, ਪਰ ਤੁਸੀਂ ਇਹਨੂੰ ਫੈਸ਼ਨ ਦੀ ਤੇ ਸਟਾਈਲ ਦੀ ਦੁਨੀਆ 'ਚ ਐਂਟਰ ਕਰਵਾ ਦਿੱਤਾ। ਕਿਵੇਂ ਸੋਚ ਆਈ?
ਸੋਚ ਦੇਖੋ, ਜ਼ਮਾਨੇ ਦੇ ਨਾਲ ਸੋਚ ਬਦਲਣੀ ਚਾਹੀਦੀ ਹੈ। ਕਦੀ ਉਹ ਵੀ ਦਿਨ ਸੀ ਕਿ ਲੋਕੀ ਘੁੰਡ ਵੀ ਨਹੀਂ ਸੀ ਚੁੱਕਦੇ। ਹੌਲੀ ਹੌਲੀ ਲੋਕੀ ਘੁੰਡ ਚੁੱਕਣ ਲੱਗੇ, ਹੌਲੀ ਹੌਲੀ ਧੀਆਂ ਨੂੰ ਅੱਗੇ ਲਿਆਉਣ ਲੱਗੇ। ਫਿਰ ਇੱਕ ਨੇ ਪਿੱਛੇ ਜਿਹੇ ਇੱਕ ਐਲਾਨ ਆਇਆ ਸੀ, ਬੇਟੀ ਪੜ੍ਹਾਓ ਪੜ੍ਹਾਓ ਅਤੇ ਬੇਟੀ ਬਚਾਓ, ਹੈ ਨਾ। ਉਸ ਤੋਂ ਬਾਅਦ ਆ ਗਿਆ ਕਿ ਬੇਟੀਆਂ ਨੂੰ ਅੱਗੇ ਰੱਖਣ ਦਾ। ਮੈਂ ਆਪਣੀ ਬੇਟੀ ਨੂੰ 3 ਸਾਲ ਦੀ ਉਮਰ 'ਚ ਹੀ ਕੈਮਰੇ ਸਾਹਮਣੇ ਲਿਆਉਂਦੀ ਰਹੀ ਕਿ ਦੁਨੀਆ ਨੂੰ ਪਤਾ ਲੱਗੇ ਕਿ ਠੀਕ ਆ। ਜੇ ਅਸੀਂ ਬੇਟੀ ਨੂੰ ਹਿੰਮਤ ਦੇਵਾਂਗੇ ਬਾਹਰ ਜਾਣ ਦੀ ਤਾਂ ਉਹਦੇ ਅੰਦਰ ਉਤਸ਼ਾਹ ਹੋਏਗਾ। ਅੰਦਰ ਰੱਖਾਂਗੇ ਤਾਂ ਉਹ ਬੇਟੀ ਦੇ ਜਿਹੜੇ ਸੁਪਨੇ ਮਰਨਗੇ ਅਤੇ ਜੋ ਉਹਦੇ ਚਾਅ ਉਹ ਵੀ ਮਰਨਗੇ।
ਇਹਦਾ ਹੁਨਰ ਦੀ ਕਿੱਦਾਂ ਪਹਿਚਾਣ ਹੋਈ? ਕਹਿੰਦੇ ਨਾ ਕਿ ਹੁਨਰ ਹੋਵੇ ਤੇ ਫੇਰ ਹੀ ਉਹਦੀ ਪਹਿਚਾਣ ਹੁੰਦੀ ਤੇ ਫੇਰ ਹੀ ਉਹਨੂੰ ਉਸ ਲਾਈਨ 'ਚ ਪਾਉਣ ਦਾ ਜਿਹੜਾ ਸੋਚਿਆ ਜਾਂਦਾ। ਇਹਦੇ ਹੁਨਰ ਦੀ ਕਿੱਦਾਂ ਪਹਿਚਾਣ ਹੋਈ?
ਹੁਣ ਇਹਦੀ ਉਹ ਟੀਵੀ, ਪਹਿਲੋਂ ਟੀਵੀ ਚੱਲਦਾ ਸੀਗਾ, ਉਹਦੇ ਸ਼ੋਅ ਕਾਫੀ ਹੁੰਦੇ ਸੀ, ਜਿੱਦਾਂ ਸਾਰੇਗਾਮਾ। ਸਾਡੇ ਵੀ ਇੱਕ ਬੇਟਾ ਸੀਗਾ ਭਾਵਿਸ਼ ਮੱਟੂ, ਸਾਡੀ ਮਤਲਬ ਉਹ ਵਾਇਸ ਆਫ ਪੰਜਾਬ 'ਚ ਗਿਆ ਸੀਗਾ ਅਤੇ ਸ਼ਾਇਦ ਮੇਰੇ ਖਿਆਲ ਸਾਰੇਗਾਮਾ ਪਾ 'ਚ ਵੀ ਗਿਆ ਸੀ। ਉਹ ਮੈਨੂੰ ਦਿਖਾਉਂਦੀ ਨਹੀਂ ਸੀ ਕਿ ਆਹ ਦੇਖੋ, ਉਹਨੇ ਨਾਮ ਕਮਾਇਆ ਵਾ, ਹੈ ਨਾ। ਫਿਰ ਇਹਨੇ ਕਹਿਣਾ ਕਿ ਮੰਮਾ, ਮੈਂ ਮੋਡਲਿੰਗ 'ਚ ਜਾਣਾ। ਇਹ 3 ਸਾਲ ਦੇ ਬੱਚੇ ਨੂੰ ਕੁਛ ਸਮਝ ਨਹੀਂ ਹੁੰਦੀ। ਇੱਕ ਸ਼ੋਅ ਆਇਆ ਸੀ KKHD TV show ਹੀ ਸੀ, ਕਿਸਮੇਂ ਕਿਤਨਾ ਦਮ, ਅਤੇ ਇਹ ਮੈਨੂੰ ਕਹਿੰਦੇ, ਮੰਮਾ, ਮੈਂ ਇੱਥੇ ਜਾਣਾ ਵਾ। ਅਤੇ ਮੈਂ ਕਿਹਾ ਸ਼ਾਇਦ ਇਹਦੇ ਮਨ 'ਚ ਜਿਹੜੀ ਇੱਛਾ ਨਾ, ਉਹਨੂੰ ਜਗਾਵਾਂਗੇ। ਬੱਚਾ ਉਹੀ ਕਾਮਯਾਬ ਹੁੰਦਾ ਜੋ ਉਹਦੇ ਮਨ ਦੇ ਵਿੱਚ ਹੋਵੇ ਨਾ, ਉਹਨੂੰ ਉਹੀ ਕੰਮ ਕਰਾਓ ਤਾਂ ਉਹਦਾ ਰੁਝਾਅ ਵੀ ਹੁੰਦਾ ਵਾ ਅਤੇ ਉਹਦਾ ਸ਼ੌਂਕ ਵੀ ਹੁੰਦਾ ਵਾ, ਅਤੇ ਸ਼ੌਂਕ ਇਹਦਾ ਮੈਂ ਪੂਰਾ ਕੀਤਾ।
ਇਹ ਫਿਰ ਜਦੋਂ ਦੇਹਰਾਦੂਨ ਤੋਂ ਇਹ ਤੁਹਾਨੂੰ ਮੈਸੇਜ ਆਇਆ ਕਿ ਇਹਨੂੰ ਲੈ ਕੇ ਆਓ, ਇਹਨੂੰ ਅਵਾਰਡ ਦੇਣਾ, ਉੱਥੇ ਫਿਰ ਈਸ਼ਾ ਦਿਓਲ ਮੈਡਮ ਨੇ ਅਵਾਰਡ ਦਿੱਤਾ, ਤੁਸੀਂ ਨਾਲ ਗਏ, ਕਿਸ ਤਰੀਕੇ ਦਾ ਸਾਰਾ ਰਿਹਾ ਮਨ 'ਚ ਉਸ ਵੇਲੇ? ਕਿਸ ਤਰੀਕੇ ਦੀ ਖੁਸ਼ੀ ਸੀ, ਕਿਸ ਤਰੀਕੇ ਦੀ ਭਾਵਨਾ ਉੱਠ ਰਹੀ ਸੀ, ਜਾਂ ਫਿਰ ਉਹ ਅਵਾਰਡ 'ਚ ਜਦੋਂ ਇਹਨੂੰ ਸਟੇਜ 'ਤੇ ਜਾ ਕੇ ਅਵਾਰਡ ਮਿਲਿਆ, ਉਸ ਵੇਲੇ ਕੀ ਮਨ 'ਚ ਭਾਵਨਾ ਸੀ?
ਪਹਿਲਾਂ ਤਾਂ ਜੇ ਸਾਨੂੰ ਫੋਨ ਆਇਆ, ਆਪਾਂ ਸਮਝਿਆ ਕਿ ਫੇਕ ਆ। ਤੁਹਾਨੂੰ ਪਤਾ ਅੱਜ ਕੱਲ੍ਹ ਫੇਕ ਵੀ ਬੜੀ ਚੀਜ਼ ਚੱਲਦੀ ਆ।
ਫੋਨ ਕੱਟ ਦਿੱਤਾ ਆਪਾਂ ਪਹਿਲਾਂ ਉਹਨਾਂ ਦਾ। ਫਿਰ ਬਾਅਦ 'ਚ ਉਹਨਾਂ ਨੇ ਕਾਨਫਰੰਸ ਲਾਈ ਮੈਮ ਨਾਲ ਕਿ ਮੈਂ ਈਸ਼ਾ ਦਿਓਲ ਹਾਂ, ਅਤੇ ਆਪਾਂ ਮਜ਼ਾਕ 'ਚ ਗੱਲ ਕੀਤੀ, ਫਿਰ ਕੱਟ ਦਿੱਤਾ। ਫਿਰ ਉਹਨਾਂ ਨੇ ਕਿਹਾ ਕਿ ਤੁਹਾਡੀ ਬੇਟੀ ਦਾ ਨਾਮ ਅਨਾਊਂਸ ਹੋਇਆ ਵਾ ਕਿ ਤੁਸੀਂ ਆਉਣਾ ਵਾ। ਆਪਾਂ ਕਿਹਾ ਚਲੋ ਕੋਈ ਗੱਲ ਨਹੀਂ, ਅਸੀਂ ਆ ਜਾਂਗੇ, ਦੇਖਾਂਗੇ। ਫਿਰ ਉਹਨਾਂ ਨੇ ਮੈਸੇਜ ਆਪਣੇ ਮਤਲਬ ਫੋਟੋਆਂ ਵਗੈਰਾ ਪਾਈਆਂ, ਸਭ ਕੁਛ ਪਾਇਆ, ਜੋ ਵੀ ਲਿੰਕ ਵਗੈਰਾ, ਅਤੇ ਫਿਰ ਅਸੀਂ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ। ਪਰ ਜਿੰਨੀ ਦੇਰ ਤੱਕ ਅਸੀਂ ਪਹੁੰਚੇ ਨਹੀਂ ਸਟੇਜ ਤੱਕ ਪਹੁੰਚ, ਇੱਕ ਸੁਪਨਾ ਅਤੇ ਇੱਕ ਥੋੜ੍ਹਾ ਜਿਹਾ ਮਨ 'ਚ ਡਰ ਵੀ ਰਿਹਾ ਕਿ ਚਲੋ ਜਦੋਂ ਉੱਥੇ ਜਾ ਕੇ ਦੇਖਿਆ ਕਿ ਮਤਲਬ ਵੀ ਸਹੀ, ਅਤੇ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੇਰਾ ਸੁਪਨਾ ਸਾਕਾਰ ਹੁੰਦਾ ਪਿਆ। ਇਹ ਸਟੇਜ 'ਤੇ ਗਈ, ਮੈਂ ਇੰਨੀ ਪਤਾ ਨਹੀਂ ਮੇਰੇ ਮਨ ਦੇ ਵਿੱਚ ਕੀ ਇੱਛਾ ਜਾਗੀ, ਭਾਵੁਕ ਹੋ ਗਈ ਵੀ ਕਿ ਕੀ ਹੋਇਆ, ਮੇਰੇ ਕੋਲ ਸਟੇਜ ਤੱਕ ਗਿਆ ਹੀ ਜਾਇਆ ਨਹੀਂ ਗਿਆ। ਸਟੇਜ ਦੇ ਅੱਗੇ ਕਹਿੰਦੇ ਤੁਸੀਂ ਆਓ ਆਪਣੀ ਬੇਟੀ ਦੇ ਨਾਲ। ਮੈਂ ਕਿਹਾ ਮੈਂ ਨਹੀਂ ਆਉਣਾ। ਕਹਿੰਦੇ ਕਿਉਂ? ਮੈਂ ਕਿਹਾ ਮੈਨੂੰ ਸੁਪਨਾ ਲੱਗਣ ਦਿਆ, ਮੈਂ ਦੂਰੋਂ ਹੀ ਦੇਖਣਾ ਵਾ। ਸੁਪਨਾ ਇੱਦਾਂ ਦਾ ਸੀਗਾ ਕਿ ਮੇਰੇ ਕੋਲ ਵੀਡੀਓ ਕੀ ਫੋਟੋ ਤੱਕ ਨਹੀਂ ਲਿੱਤੀ ਗਈ। ਸਾਡੇ ਨਾਲ ਇੱਕ ਲੇਡੀਜ਼ ਇੱਕ ਜੈਂਟਸ ਬੈਠੇ ਸੀ। ਮੈਂ ਉਹਨਾਂ ਨੂੰ ਕਿਹਾ ਭਾਅ ਜੀ ਵੀ ਮੇਰੇ ਕੋਲ ਹੁਣ ਫੋਨ ਨਹੀਂ ਚੁੱਕਿਆ ਜਾ ਰਿਹਾ, ਕਿ ਜੇ ਹੋ ਸਕਦਾ ਤਾਂ ਤੁਸੀਂ ਸਾਡੀ ਥੋੜ੍ਹੀ ਵੀਡੀਓ 'ਤੇ ਜਾਂ ਫੋਟੋ ਬਣਾ ਦਿਓ ਬੇਟੀ ਦੀ। ਬਣਾਤੀ ਉਹਨਾਂ ਨੇ। ਹਾਂਜੀ।
ਤੇ ਜਿਸ ਤਰੀਕੇ ਨਾਲ ਤੁਸੀਂ ਇਹਦੇ ਨਾਲ ਹਮੇਸ਼ਾ ਜਾਂਦੇ ਹੋ, ਹੈ ਨਾ, ਇਹਨੂੰ ਤੁਸੀਂ ਬੈਕਅਪ ਵੀ ਕਰਦੇ ਹੋ ਵੀ ਤੂੰ ਅੱਗੇ ਵੱਧ, ਤੇਰੇ ਨਾਲ ਮੈਂ ਹੈਗੀ ਹਾਂ, ਇਹਦਾ ਫਿਰ ਕਿੰਨਾ ਕੁ ਉੱਥੇ ਮਨੋਬਲ ਜਿਹੜਾ ਵਾ ਉਹ ਮਜ਼ਬੂਤ ਰਹਿੰਦਾ?
ਹਾਂਜੀ, ਹੁਣ ਤੁਸੀਂ ਦੇਖਿਆ ਹੀ ਹੈ, ਕਦੀ ਉਹ ਵੀ ਦਿਨ ਸੀ ਕਿ ਜਦੋਂ 3 ਕੁ ਸਾਲ ਦੀ ਉਮਰ ਦੇ ਵਿੱਚ ਸਟੇਜ 'ਤੇ ਜਾਂਦੀ ਸੀ, ਰੋਂਦੀ ਸੀ, ਸੋ ਜਾਂਦੀ ਸੀ। ਕਦੀ ਕਦੀ ਸ਼ੋਅ ਇੱਦਾਂ ਦਾ ਹੁੰਦਾ ਸੀ ਕਿ ਅਸੀਂ ਸਿਰਫ ਫੀਸ ਭਰਨੀ ਅਤੇ ਘਰ ਆ ਜਾਣਾ। ਡਰਦੀ ਸੀ, ਕਹਿੰਦੀ ਮੈਨੂੰ ਸਟੇਜ ਤੋਂ ਡਰ ਲੱਗਦਾ, ਕਦੀ ਕਦੇ ਕਹਿੰਦੀ ਹੁੰਦੀ, ਕਦੀ ਕਦੀ ਹੁੰਦੀ। ਅਤੇ ਹੁਣ ਤਾਂ ਮੈਨੂੰ ਲੱਗਦਾ ਸਟੇਜ 'ਤੇ ਕੋਈ ਡਰਦਾ ਹੈ। ਜਿੰਦੇ ਤੱਕ ਤੁਸੀਂ ਮਾਈਕ ਨਹੀਂ ਨਾ ਫੜੋਗੇ, ਇਹਨੇ ਕੰਟੀਨਿਊ ਬੋਲੀ ਜਾਣਾ।
ਠੀਕ ਹੈ। ਅਕਸਰ ਤੁਸੀਂ ਲੈ ਕੇ ਜਾਂਦੇ ਇਹਨੂੰ ਹਰ ਜਗ੍ਹਾ ਦੇ ਉੱਤੇ, ਕਈ ਵਾਰੀ ਮੁਸ਼ਕਲਾਂ ਵੀ ਕੋਈ ਆਉਂਦੀਆਂ ਜ਼ਰੂਰ ਹੋਣਗੀਆਂ ਜਿਹਦੇ ਕਰਕੇ ਕਈ ਥਾਂ 'ਤੇ ਰੁਕਾਵਟਾਂ ਵੀ ਬਣਦੀ ਹੋਏ।
ਹਾਂਜੀ, ਕਈ ਵਾਰੀ ਨਹੀਂ, ਬਹੁਤ ਜ਼ਿਆਦਾ ਵਾਰੀ। ਸਾਨੂੰ ਜ਼ਿਆਦਾ ਸਭ ਤੋਂ ਜ਼ਿਆਦਾ ਪ੍ਰੋਬਲਮ ਆਈ ਦਿੱਲੀ ਅਤੇ ਆਪਣਾ ਇਹ ਕਲਕੱਤੇ। ਉਦੋਂ ਬਹੁਤ ਜ਼ਿਆਦਾ ਮੁਸ਼ਕਿਲ ਆਈ ਕਿਉਂਕਿ ਅਣਜਾਣ ਸ਼ਹਿਰ ਸੀਗਾ ਅਤੇ ਅਸੀਂ ਚਲੋ ਘਰ ਦੀ ਤੁਹਾਨੂੰ ਪਤਾ ਥੋੜ੍ਹੀ ਮਜਬੂਰੀ ਹੋ ਜਾਂਦੀ ਕਿ ਸਾਰੇ ਜਣੇ ਨਹੀਂ ਜਾ ਸਕੇ, ਕਿਉਂਕਿ ਉੱਥੇ ਅਣਜਾਣ ਸ਼ਹਿਰ ਸੀ, ਸਾਨੂੰ ਪਤਾ ਨਹੀਂ ਸੀ ਹੈ। ਕਦੀ ਕਿਤੇ ਅਸੀਂ ਗੱਡੀ 'ਚ, ਕਦੀ ਕਿਤੇ ਟ੍ਰੇਨ 'ਚ, ਕਦੀ ਕਿਤੇ ਆਪਣੀ ਗੱਡੀ ਕਰਾ ਲਈ ਦੀ। ਉੱਥੇ ਅਸੀਂ ਇੱਦਾਂ ਹੀ ਚਲੇ ਗਏ ਕਿ ਚਲੋ ਕੋਈ ਗੱਲ ਨਹੀਂ। ਅੱਗੇ ਜਾ ਕੇ ਇੱਦਾਂ ਵਾ ਕਿ ਫੋਨ ਵੀ ਸਾਡੇ ਬੰਦ ਹੋ ਗਏ, ਸਾਡੇ ਪੈਸੇ ਪੂਸੇ ਵੀ ਇਸ ਤਰ੍ਹਾਂ ਹੋ ਗਏ ਹੈ ਨਾ। ਉੱਧਰੋਂ ਜਾ ਕੇ ਫਿਰ ਪ੍ਰੋਬਲਮ ਹੋਈ, ਫਿਰ ਅਸੀਂ ਉਹਨਾਂ ਨੂੰ ਕਿਸੇ ਕੋਲ ਫੋਨ ਲੈ ਕੇ ਕੀਤਾ, ਉਹਨਾਂ ਨੇ ਸਾਨੂੰ ਵਧੀਆ ਤਰੀਕੇ ਨਾਲ ਗਾਈਡ ਕੀਤਾ।
ਇਹਦਾ ਫਿਰ ਜਦੋਂ ਤੁਸੀਂ ਆਉਂਦੇ ਜਾਂਦੇ ਹੋ ਕਿਤੇ ਵੀ ਇਹਦੇ ਅਵਾਰਡ ਵਾਸਤੇ ਜਾਂ ਇਹਦੇ ਕੰਪੀਟੀਸ਼ਨ ਵਾਸਤੇ, ਉਹਦਾ ਫਿਰ ਖਰਚਾ ਤੁਹਾਨੂੰ ਕਰਨਾ ਪੈਂਦਾ ਕਿ ਉਹ ਅੱਗੋਂ ਕੰਪਨੀ ਵਾਲੇ ਕਰਦੇ ਸਾਰਾ?
ਨਹੀਂ, ਕਈ ਵਾਰੀ ਮਤਲਬ ਕੰਪਨੀ ਵਾਲੇ ਜ਼ਿਆਦਾਤਰ ਨਹੀਂ ਕਰਦੇ, ਕੋਈ ਕੋਈ ਕੰਪਨੀ ਵਾਲੇ ਕਰਦੇ ਆ। ਬਾਕੀ ਸਾਨੂੰ ਹੁਣ ਜਿਸ ਤਰ੍ਹਾਂ ਅਸੀਂ ਗਏ ਹਾਂ ਦੇਹਰਾਦੂਨ, ਦੀ ਫੀਸ ਵੀ ਸੀ ਅਤੇ ਉਹਨਾਂ ਨੇ ਸਾਡੇ ਕੋਲ ਨਹੀਂ ਲਿੱਤੀ। ਉਹਨਾਂ ਸਾਡੇ ਕੋਲ ਥੋੜ੍ਹੇ ਪੈਸੇ ਲਿੱਤੇ ਸੀ ਕਿ ਥੋੜ੍ਹੇ ਤੁਸੀਂ ਜਿਹੜੇ ਰਜਿਸਟਰ ਫੀਸ ਹੈ ਨਾ ਉਹ ਦੇ ਦਿਓ, ਬਾਕੀ ਤੁਹਾਡੀ ਬੇਟੀ ਐਕਟਿਵ ਆ, ਇਹਦਾ ਅਵਾਰਡ ਆ, ਅਸੀਂ ਆਪਣੇ ਨੂੰ ਦੇਣਾ ਵਾ।
ਜਿਸ ਤਰੀਕੇ ਉਹਨਾਂ ਨੇ ਕਿਹਾ ਕਿ ਮੈਂ ਮਾਡਲ ਲਈ ਬਣਨਾ ਚਾਹੁੰਦੀ ਹਾਂ, ਅੱਗੇ ਜਿਉਂ-ਜਿਉਂ ਸਮਾਂ ਬੀਤੇਗਾ ਇਹਦਾ ਕਈ ਮੁਸ਼ਕਲਾਂ ਵੀ ਰਸਤੇ 'ਚ ਆਉਣਗੀਆਂ ਮਾਡਲ ਬਣਨ ਦੇ ਵਿੱਚ, ਕਿਉਂਕਿ ਲੰਬਾ ਪੈਂਡਾ, ਮਿਹਨਤ ਵੀ ਇਹਨੂੰ ਕਰਨੀ ਪਏਗੀ। ਸਾਥ ਫਿਰ ਕਿੰਨਾ ਕੁ ਰਹੇਗਾ ਤੁਹਾਡਾ?
ਸਾਥ ਤਾਂ ਦੇਖੋ ਬੱਚੇ ਦੀ ਖੁਆਇਸ਼ ਨਾਲ ਤੁਰਨਾ ਚਾਹੀਦਾ। ਜਿਹੜੀ ਲਾਈਨ 'ਚ ਮੈਂ ਇਹਨੂੰ ਪਾਇਆ ਵਾ, ਕਦੀ ਕਦੇ ਇੱਦਾਂ ਹੁੰਦਾ ਵਾ ਕਿ ਕੋਈ ਲੋਕ ਕਹਿੰਦੇ ਕਿ ਲਾਈਨ ਚੰਗੀ ਨਹੀਂ ਹੈਗੀ। ਲਾਈਨ ਤਾਂ ਕੋਈ ਵੀ ਨਹੀਂ ਚੰਗੀ ਹੁੰਦੀ। ਜਿਸ ਲਾਈਨ 'ਚ ਤੁਰੋਗੇ ਉਸ ਲਾਈਨ 'ਚ ਆਪਣਾ ਮਨ, ਆਪਣਾ ਮਤਲਬ ਫਿਊਚਰ, ਆਪਣਾ ਦਿਮਾਗ ਸਹੀ ਹੋਣਾ ਚਾਹੀਦਾ, ਬਾਕੀ ਸਭ ਸਹੀ ਹੈ। ਬਾਕੀ ਮੈਂ ਆਪਣੀ ਬੇਟੀ ਦੀ ਕਦੀ ਖੁਆਇਸ਼ ਨਹੀਂ ਮਰਨ ਦਾਂਗੀ ਜਿੰਨੀ ਦੇਰ ਤੱਕ ਮੇਰੇ 'ਚ ਹਿੰਮਤ ਰਹੇਗੀ।
ਜੀ ਬਿਲਕੁਲ, ਕਹਿੰਦੇ ਨੇ ਕਿ ਬੇਟੀ ਦੀ ਮੈਂ ਕਦੀ ਖੁਆਇਸ਼ ਨਹੀਂ ਮਰਨ ਦਾਂਗੀ ਜਦੋਂ ਤੱਕ ਮੇਰੇ 'ਚ ਹਿੰਮਤ ਰਹੇਗੀ, ਤੇ ਜ਼ਰੂਰੀ ਵੀ ਇਹੀ ਹੋ ਜਾਂਦਾ ਅਗਰ ਬੱਚੇ ਜਿਸ ਲਾਈਨ 'ਚ ਅੱਗੇ ਵਧਣਾ ਚਾਹਣ ਜਾਂ ਫਿਰ ਜਿਹਦੇ ਵਿੱਚ ਆਪਣਾ ਸ਼ੌਂਕ ਰੱਖਦੇ ਹਨ, ਉਸੇ ਲਾਈਨ ਦੇ ਵਿੱਚ ਹੀ ਮਾਂ-ਬਾਪ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਇਸੇ ਕਾਰਨ ਹੀ ਘਰ ਦੇ ਵਿੱਚੋਂ ਸਾਥ ਮਿਲਿਆ ਮੌਲੀ ਚੀਮਾ ਨੂੰ, ਤਾਂ ਅੱਜ ਮੌਲੀ ਚੀਮਾ 10 ਸਾਲ ਦੀ ਉਮਰ ਦੇ ਵਿੱਚ ਹੀ ਕਈ ਸਰਟੀਫਿਕੇਟ, ਕਈ ਅਵਾਰਡ, ਕਈ ਇਨਾਮ ਆਪਣੇ ਨਾਮ 'ਤੇ ਕਰਵਾ ਚੁੱਕੀ ਹੈ, ਤੇ ਅੱਗੇ ਵੀ ਉਹਦੀ ਖਾਹਿਸ਼ ਹੈ ਕਿ ਉਹ ਮਾਡਲ ਬਣੇਗੀ ਤੇ ਇਸੇ ਲਾਈਨ 'ਚ ਹੀ ਆਪਣਾ ਨਾਮ ਰੋਸ਼ਨ ਕਰੇਗੀ ਤੇ ਆਪਣੇ ਪਰਿਵਾਰ ਦਾ ਨਾਮ ਚਮਕਾਏਗੀ। ਕੁਝ ਹੋਰ ਵੀ ਲੋਕ ਇੱਥੇ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰੀਕੇ ਨਾਲ ਇਸ ਬੱਚੀ ਨੇ, ਤੁਸੀਂ ਵੀ ਇਹ ਲੜਕੀ ਹੋ ਤੇ ਇਹ ਵੀ ਅਜੇ ਲੜਕੀ ਹੈ ਨਾ, ਤੇ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਜਿਸ ਤਰੀਕੇ ਦੀ ਮਿਹਨਤ ਕਰਦੀ ਹੈ? ਕਈ ਮਾਂ-ਬਾਪ ਲੜਕੀਆਂ ਨੂੰ ਮਤਲਬ ਗਿਣ ਲੈਂਦੇ ਨੇ ਘੱਟ ਬੇਟਿਆਂ ਨਾਲੋਂ, ਤੇ ਉਹਨਾਂ ਦੇ ਉੱਤੇ ਜ਼ਿਆਦਾ ਮਤਲਬ ਉਹਦਾ ਦਬਾਅ ਰੱਖਦੇ ਨੇ, ਉਹਨਾਂ ਦੀ ਜੇ ਕਹਿ ਲਿਆ ਜਾਵੇ ਇੱਕ ਪੰਜਾਬੀ ਭਾਸ਼ਾ 'ਚ ਕਿ ਲਗਾਮ ਖਿੱਚ ਕੇ ਰੱਖਦੇ ਨੇ।
ਨਹੀਂ ਨਹੀਂ, ਬਹੁਤ ਜ਼ਿਆਦਾ ਮੀਨਸ ਕਿ ਐਕਟਿਵ ਹੈ, ਬਹੁਤ ਜ਼ਿਆਦਾ ਟੈਲੈਂਟ ਆ ਇਹਦੇ ਵਿੱਚ। ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਵੇਖ ਕੇ ਕਿ ਇੰਨੀ ਛੋਟੀ ਜਿਹੀ ਉਮਰ 'ਚ ਬਹੁਤ ਵੱਡਾ ਉਹਨੇ ਰੁਤਬਾ ਹਾਸਲ ਕੀਤਾ ਵਾ। ਮੇਰੇ ਕੋਲੋਂ ਪੜ੍ਹਦੀ ਆ, ਮੈਂ ਇਹਨੂੰ ਦੇਖਦੀ ਹਾਂ, ਬਹੁਤ ਮੀਨਸ ਕਿ ਬਹੁਤ ਟੈਲੈਂਟ ਆ ਇਹਦੇ ਵਿੱਚ। ਬਾਕੀ ਬਹੁਤ ਵਧੀਆ ਗੱਲ ਆ, ਉਹਨੂੰ ਅੱਗੇ ਗਾਈਡ ਕਰਦੇ ਆ, ਉਹਨੂੰ ਅੱਗੇ ਲੈ ਕੇ ਆਉਂਦੇ ਆ। ਅੱਜ ਕੱਲ੍ਹ ਕੋਈ ਵੀ ਪੇਰੈਂਟਸ ਨਹੀਂ ਮੀਨਸ ਕਿ ਇਹ ਵਾਲੀ ਲਾਈਨ 'ਚ ਆਉਂਦਾ, ਬੋਲਿਆ ਜਾਂਦਾ ਕਿ ਇਹ ਲਾਈਨ ਨਹੀਂ ਸਹੀ ਹੈਗੀ, ਪਰ ਫਿਰ ਵੀ ਇਹਨੂੰ ਉਹਦੀ ਦਾਦੀ ਨੇ ਸਪੋਰਟ ਕੀਤਾ। ਬਹੁਤ ਖੁਸ਼ੀ ਹੁੰਦੀ ਦੇਖ ਕੇ ਕਿ ਹਾਂ, ਬਹੁਤ ਅੱਗੇ ਜਾ ਰਹੀ ਹੈ। ਮੇਰੇ ਲਈ ਵੀ ਬਹੁਤ ਜ਼ਿਆਦਾ ਪ੍ਰਾਊਡ ਵਾਲਾ ਮੂਮੈਂਟ ਆ ਕਿ ਬਹੁਤ ਅੱਗੇ ਜਾ ਰਹੀ ਆ। ਸਾਨੂੰ ਵੀ ਹੁੰਦਾ ਵਾ ਕਿ ਚਲੋ ਇੰਨੀ ਛੋਟੀ ਉਮਰ 'ਚ ਕੀਤਾ, ਆਪਾਂ ਵੀ ਕੁਛ ਕਰਾਂਗੇ ਇਹਦੇ ਵੱਲ ਦੇਖ ਕੇ, ਅਤੇ ਬਾਕੀ ਬਹੁਤ ਵਧੀਆ ਲੱਗਦਾ ਦੇਖ ਕੇ।
ਮਾਪਿਆਂ ਦੀ ਤੁਸੀਂ ਗੱਲ ਕੀਤੀ ਹੈ ਨਾ, ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੜਕੀਆਂ ਨੂੰ ਮਤਲਬ ਜ਼ਿਆਦਾ ਬਾਹਰ ਨਿਕਲਣ ਤੋਂ ਵੀ ਝਿਜਕਦੇ ਨੇ, ਉਹਨਾਂ ਨੂੰ ਗੁਰੇਜ਼ਦੇ ਨੇ ਵੀ ਤੁਸੀਂ ਬਾਹਰ ਨਹੀਂ ਜ਼ਿਆਦਾ ਫਿਰਨਾ, ਸਕੂਲ ਗਏ ਸਕੂਲ ਤੋਂ ਘਰ ਆਓ, ਘਰ ਤੋਂ ਸਕੂਲ ਜਾਓ ਬਸ?
ਨਹੀਂ ਨਹੀਂ, ਮੈਂ ਬਸ ਇਹੀ ਬੋਲਣਾ ਚਾਹੂੰਗੀ ਕਿ ਜਿੰਨਾ ਸਪੋਰਟ ਕਰ ਸਕਦੇ ਸਪੋਰਟ ਕਰੋ। ਅੱਜ ਕੱਲ੍ਹ ਮੁੰਡਿਆਂ ਨਾਲੋਂ ਵੱਧ ਲੜਕੀਆਂ ਅੱਗੇ ਜਾ ਰਹੀਆਂ ਹੈ, ਸਪੋਰਟ ਕਰਦੀਆਂ ਹੈ, ਪੇਰੈਂਟਸ ਦਾ ਵੀ ਸੋਚਦੀਆਂ ਹੈ। ਲੜਕੀ ਨੂੰ ਸਪੋਰਟ ਕਰੋ, ਜੋ ਵੀ ਉਹਨੂੰ ਫੀਲਡ ਚਾਹੀਦੀ ਆ ਉਹਦੇ ਵਿੱਚ ਅੱਗੇ ਭੇਜਣਾ ਚਾਹੀਦਾ ਆ। ਬਾਕੀ ਸਪੋਰਟ ਕਰਨੀ ਚਾਹੀਦੀ ਲੜਕੀ ਨੂੰ।
ਜੀ ਬਿਲਕੁਲ, ਸਪੋਰਟ ਕਰਨੀ ਚਾਹੀਦੀ ਹੈ ਧੀਆਂ ਨਾਲ। ਮੈਡਮ, ਤੁਸੀਂ ਕਿੱਦਾਂ ਦੇਖਦੇ ਹੋ ਛੋਟੀ ਜਿਹੀ ਉਮਰ ਤੇ ਕਈ ਸਰਟੀਫਿਕੇਟ, ਕਈ ਅਵਾਰਡ ਆਪਣੇ ਨਾਮ ਤੇ?
ਹਾਂ, ਬੇਟੀ ਨੇ ਬਹੁਤ ਸਾਰੀਆਂ ਅਚੀਵਮੈਂਟਸ ਪ੍ਰਾਪਤ ਕੀਤੀਆਂ ਨੇ। ਮੈਂ ਦੇਖਦੀ ਹਾਂ ਕਿ ਬਹੁਤ ਜ਼ਿਆਦਾ ਟੈਲੈਂਟ ਹੈ ਇਹਦੇ ਵਿੱਚ ਅਤੇ ਆਪਣੇ ਮਾਂ ਬਾਪ ਦਾ ਅਤੇ ਇਲਾਕਾ ਨਿਵਾਸੀਆਂ ਦਾ ਵੀ ਬਹੁਤ ਨਾਮ ਜਿਹੜਾ ਵਾ ਰੋਸ਼ਨ ਕਰ ਰਹੀ ਹੈ।
ਇਸ ਤਰੀਕੇ ਨਾਲ ਦੇਖਿਆ ਜਾਵੇ ਜੇ ਮਾਂ-ਬਾਪ ਵੀ ਇਸ ਤਰੀਕੇ ਨਾਲ ਆਪਣੇ ਬੱਚਿਆਂ ਦਾ ਸਾਥ ਦੇਣ ਤੇ ਬੱਚਿਆਂ ਦਾ ਵੀ ਕੌਨਫੀਡੈਂਸ ਲੈਵਲ ਕਾਫੀ ਮਜ਼ਬੂਤ ਹੋ ਸਕਦਾ।
ਹਾਂ, ਬਹੁਤ ਜ਼ਿਆਦਾ। ਅਤੇ ਦਾਦੀ ਮੰਮਾ ਬਹੁਤ ਜ਼ਿਆਦਾ, ਆਪਾਂ ਵੀ ਦੇਖਦੇ ਹਾਂ ਕਿ ਬਹੁਤ ਦਿਨ ਰਾਤ ਮਿਹਨਤ ਕਰਦੇ ਇਹਦੇ ਵਾਸਤੇ। ਸਾਰਿਆਂ ਨੂੰ ਇਹ ਗੱਲ ਦਾ ਪਤਾ ਹੈ ਕਿ ਉਹਦੀ ਬਹੁਤ ਜ਼ਿਆਦਾ ਸਪੋਰਟਰ ਜਿਹੜੇ ਦਾਦੀ ਮੰਮਾ ਹੀ ਨੇ ਉਹਦੇ।
ਜੀ ਬਿਲਕੁਲ, ਮੌਲੀ ਚੀਮਾ ਛੋਟੀ ਉਮਰ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਹਾਸਲ ਕਰ ਰਹੀ ਹੈ, ਮਾਡਲ ਬਣਨਾ ਚਾਹੁੰਦੀ ਹੈ ਤੇ ਫੈਸ਼ਨ ਤੇ ਸਟਾਈਲ ਦੀ ਲਾਈਨ ਦੇ ਵਿੱਚ ਕਈ ਅਵਾਰਡ, ਕਈ ਸਰਟੀਫਿਕੇਟ ਆਪਣੇ ਨਾਮ ਤੇ ਕਰ ਚੁੱਕੀ ਹੈ। ਤਾਂ ਹੁਣ ਤਾਜ਼ਾ 28 ਜੂਨ, ਜੋ ਕਿ ਬੀਤੇ 28 ਜੂਨ ਨੂੰ ਦੇਹਰਾਦੂਨ ਦੇ ਵਿੱਚ ਵੀ ਇਹ ਐਕਸੀਲੈਂਸੀ ਆਈਕੋਨਿਕ ਅਵਾਰਡ 2025 ਪ੍ਰਾਪਤ ਕਰਕੇ ਆਈ ਹੈ, ਉਹ ਵੀ ਸਿਨੇ ਸਟਾਰ ਈਸ਼ਾ ਦਿਓਲ ਦੇ ਹੱਥੋਂ। ਤਾਂ ਜ਼ਰੂਰਤ ਹੈ ਆਪਣੇ ਬੱਚਿਆਂ ਦਾ ਸਾਥ ਦੇਣ ਦੀ, ਆਪਣੀ ਖਾਸ ਕਰਕੇ ਧੀਆਂ ਦਾ ਸਾਥ ਦੇਣ ਦੀ, ਉਹਨਾਂ ਦੇ ਸ਼ੌਂਕ ਨੂੰ ਪਹਿਚਾਨਣ ਦੀ ਅਤੇ ਉਹਨਾਂ ਨੂੰ ਅੱਗੇ ਵਧਾਉਣ ਦੇ ਵਿੱਚ ਮਦਦ ਕਰਨ ਦੀ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਪਾਲ ਸਿੰਘ, Punjab news, ਬਟਾਲਾ।